ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਗੋਲੂ ਡਿਜ਼ਾਈਨਰ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਤਾਂ ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਤੁਹਾਨੂੰ ਕੁੰਡੇ ਰੱਖਣੇ ਹੋਣਗੇ 3+3+3 ਦੇ ਹਿਸਾਬ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਕੋਈ ਵੀ ਬਾਰਡਰ ਬਣਾ ਲੈਣਾ। ਨੀਚੇ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਸਿੱਧੇ ਪਾਸੇ ਤੋਂ ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਉਸ ਤੋਂ ਬਾਅਦ ਸਾਰੇ ਹੀ ਕੁੰਡਿਆਂ ਨੂੰ ਆਪਾਂ ਸਿੱਧਾ ਬਣਾਉਂਦੇ ਹੋਏ ਪਹਿਲੀ ਜਿਹੜੀ ਸਿਲਾਈ ਆ ਕੰਪਲੀਟ ਕਰਾਂਗੇ ਇਸ ਤਰੀਕੇ ਨਾਲ। ਪਹਿਲੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਬਣਾਉਂਦੇ ਹੋਏ ਆਪਾਂ ਕੰਪਲੀਟ ਕਰ ਲੈਣਾ ਇਸ ਤਰੀਕੇ ਨਾਲ। ਦੇਖੋ, ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਜਿਹੜਾ ਬਣਾਵਾਂਗੇ, ਬਹੁਤ ਹੀ ਸੌਖਾ ਡਿਜ਼ਾਈਨ ਆ ਔਰ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਲੇਡੀ ਜੈਂਟਸ ਕਿਸੇ ਵੀ ਕਾਰਡੀਗਨ ਦੇ ਵਿੱਚ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਪਹਿਲੀ ਸਿਲਾਈ ਆ ਸਿੱਧੇ ਪਾਸੇ ਤੋਂ ਸਾਰੀ ਆਪਾਂ ਸਿੱਧੇ ਸਿੱਧੇ ਕੁੰਡਿਆਂ ਨਾਲ ਬਣਾਉਂਦੇ ਹੋਏ ਕੰਪਲੀਟ ਕਰ ਲਈ ਹੈ। ਡਿਜ਼ਾਈਨ ਦੀ ਦੂਜੀ ਸਿਲਾਈ ਹੈ ਬੈਕ ਸਾਈਡ ਤੋਂ ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਦੂਜੀ ਸਿਲਾਈ ਬੈਕ ਸਾਈਡ ਤੋਂ, ਇਹਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਂਦੇ ਹੋਏ ਕੰਪਲੀਟ ਕਰਾਂਗੇ ਇਸ ਤਰੀਕੇ ਨਾਲ। ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਜਿਹੜਾ ਬਣਾਵਾਂਗੇ ਆਪਾਂ ਇਸ ਤਰੀਕੇ ਨਾਲ। ਦੇਖੋ, ਡਿਜ਼ਾਈਨ ਦੀ ਦੂਜੀ ਸਿਲਾਈ ਆ ਬੈਕ ਸਾਈਡ ਤੋਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਹਰ ਇੱਕ ਦੀ ਪਸੰਦ ਆਉਣ ਵਾਲਾ ਇਹ ਡਿਜ਼ਾਈਨ ਹੈ, ਠੀਕ ਹੈ। ਕੋਈ ਵੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਸਕਦਾ ਗਾ। ਆਪਾਂ ਤੁਹਾਨੂੰ ਬਣਾ ਕੇ ਅੱਗੇ ਦਿਖਾਉਂਦੇ ਹਾਂ ਕਿ ਕਿੰਨਾ ਸੌਖਾ ਡਿਜ਼ਾਈਨ ਆ ਔਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਗਾ, ਜਿਹੜਾ ਕਿ ਸਿਆਣੀ ਉਮਰ ਦੇ ਬੰਦਿਆਂ ਦੀ ਆਪਾਂ ਕੋਟੀ ਸਵੈਟਰ 'ਚ ਪਾ ਸਕਦੇ ਹਾਂ ਔਰ ਹੋਰ ਵੀ ਕਿਸੇ ਦੀ ਵੀ ਪਾ ਸਕਦੇ ਆਂਗੇ। ਵੀ ਸਿਆਣੇ ਬੰਦਿਆਂ ਲਈ ਤਾਂ ਕੁਝ ਖਾਸ ਸਪੈਸ਼ਲ ਜਿਹੀ ਡਿਜ਼ਾਈਨ ਹੁੰਦੀ ਆ। ਇਹ ਆਲ ਪ੍ਰੋਜੈਕਟ 'ਤੇ ਅਪਲਾਈ ਹੋਣ ਵਾਲਾ ਹੀ ਡਿਜ਼ਾਈਨ ਆ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਜੀ, ਸਿੱਧੇ ਪਾਸੇ ਤੋਂ ਤੀਜੀ ਸਿਲਾਈ ਹੈ। ਇਸ ਤਰ੍ਹਾਂ ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ 'ਤੇ ਲਵਾਂਗੇ। ਦੋ ਨੂੰ ਇਕੱਠਿਆਂ 'ਤੇ ਸਿਲਾਈ 'ਤੇ ਲੈ ਕੇ ਇਸ ਤਰ੍ਹਾਂ ਇਹਨਾਂ ਦਾ ਮੂੰਹ ਘੁੰਮ ਜੂਗਾ। ਫਿਰ ਇਹਨਾਂ ਨੂੰ ਖੱਬੀ ਸਿਲਾਈ 'ਤੇ ਲੈ ਜਾਵਾਂਗੇ। ਉਸ ਤੋਂ ਬਾਅਦ ਇੱਕ ਕੁੰਡਾ ਇਹਨਾਂ ਨਾਲ ਆਪਾਂ ਹੋਰ ਲੈ ਲੈਣਾ, ਤਿੰਨ ਕੁੰਡੇ ਹੋ ਗਏ। ਤਿੰਨ ਕੁੰਡਿਆਂ ਦੇ ਆਪਾਂ ਹੁਣ ਤਿੰਨ ਕੁੰਡੇ ਬਣਾਵਾਂਗੇ। ਇੱਕ ਵਾਰੀ ਸਿੱਧਾ ਬਣਾਇਆ, ਇੱਕ ਵਾਰ ਸਿੱਧਾ ਬਣਾਇਆ, ਫਿਰ ਧਾਗਾ ਆਪਣੇ ਵੱਲ ਕਰ ਲਿਆ, ਇੱਕ ਵਾਰ ਇਹਨਾਂ ਨੂੰ ਫਿਰ ਬੈਕ ਸਾਈਡ ਤੋਂ ਹੀ ਸਿੱਧਾ ਬਣਾ ਦਾਂਗੇ। ਠੀਕ ਹੈ, ਇਸ ਤਰ੍ਹਾਂ ਤਿੰਨ ਤੋਂ ਆਪਣੇ ਇਹ ਤਿੰਨ ਕੁੰਡੇ ਬਣ ਗਏ। ਠੀਕ ਹੈ ਜੀ, ਦੁਬਾਰਾ ਫੇਰ ਇੱਦਾਂ ਹੀ ਰਿਪੀਟ ਕਰਾਂਗੇ। ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ 'ਤੇ ਲਵਾਂਗੇ ਇਕੱਠਿਆਂ ਨੂੰ, ਇਹਨਾਂ ਦਾ ਆਪਾਂ ਨੇ ਮੂੰਹ ਘੁਮਾ ਲੈਣਾ ਇਸ ਤਰੀਕੇ ਨਾਲ। ਇਹਨਾਂ ਨੂੰ ਫਿਰ ਖੱਬੀ ਸਿਲਾਈ 'ਤੇ ਲਿਆ ਕੇ ਇੱਕ ਕੁੰਡਾ ਇਹਨਾਂ ਨਾਲ ਆਪਾਂ ਨੇ ਹੋਰ ਲੈ ਲੈਣਾ ਤੀਜਾ। ਇਹਨਾਂ ਨੂੰ ਆਪਾਂ ਫਿਰ ਤਿੰਨਾਂ ਨੂੰ ਇਕੱਠਿਆਂ ਨੂੰ ਸਿੱਧਾ ਬਣਾ ਲੈਣਾ। ਇਹ ਆਪਾਂ ਤਿੰਨ ਦੇ ਤਿੰਨ ਕੁੰਡੇ ਹੀ ਬਣਾਵਾਂਗੇ। ਇੱਕ ਵਾਰ ਬਣਾਇਆ, ਫਿਰ ਧਾਗਾ ਆਪਣੇ ਵੱਲ ਕੀਤਾ, ਇੱਕ ਵਾਰ ਇਹਨਾਂ ਨੂੰ ਫੇਰ ਸਿੱਧਾ ਬਣਾ ਲਿਆ। ਠੀਕ ਹੈ, ਦੇਖੋ ਇਸ ਤਰ੍ਹਾਂ ਹੀ ਆਪਾਂ ਇਹ ਤਿੰਨ ਤਿੰਨ ਕੁੰਡਿਆਂ ਨੂੰ ਪੂਰੀ ਜਿਹੜੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਡਿਜ਼ਾਈਨ ਦੀ ਤੀਜੀ ਸਿਲਾਈ ਹੈ। ਇਸ ਤਰ੍ਹਾਂ ਅੱਗਿਓਂ ਦੀ ਸਿਲਾਈ 'ਤੇ ਲੈ ਕੇ ਇਹਨਾਂ ਦਾ ਆਪਾਂ ਮੂੰਹ ਘੁਮਾ ਲੈਣਾ, ਇਹਨਾਂ ਨੂੰ ਸਿੱਧੇ ਕਰਨਾ। ਇੱਕ ਫਿਰ ਖੱਬੀ ਸਿਲਾਈ 'ਤੇ ਲੈ ਕੇ ਇੱਕ ਕੁੰਡਾ ਆਪਾਂ ਇਹਦੇ ਨਾਲ ਹੋਰ ਲੈ ਲੈਣਾ। ਤਿੰਨਾਂ ਨੂੰ ਆਪਾਂ ਸਿੱਧਾ ਬਣਾਉਂਦੇ ਹੋਏ ਇਸ ਤਰ੍ਹਾਂ ਤਿੰਨ ਦੇ ਆਪਾਂ ਤਿੰਨ ਹੀ ਕੁੰਡੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਿਆ, ਇੱਕ ਵਾਰ ਇਹਨਾਂ ਨੂੰ ਹੋਰ ਬਣਾ ਲਿਆ। ਠੀਕ ਹੈ, ਇਸ ਤਰੀਕੇ ਨਾਲ ਦੁਬਾਰਾ ਫੇਰ ਜੇ ਨਾ ਵੀ ਉੱਧਰੋਂ ਇਸ ਤਰ੍ਹਾਂ ਚੱਕੇ ਜਾਣ ਤਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਤੁਸੀਂ ਨਾ ਪੋਲਾ ਕਰ ਸਕਦੇ ਹੋ ਕੁੰਡਿਆਂ ਨੂੰ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਚੱਕੇ ਜਾਂਦੇ ਆ। ਦੋ ਕੁੰਡਿਆਂ ਨਾਲ ਇੱਕ ਕੁੰਡਾ ਹੋਰ ਲੈ ਕੇ ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ 'ਤੇ ਲੈ ਕੇ ਇਸ ਤਰੀਕੇ ਨਾਲ ਇੱਕ ਵਾਰ ਸਿੱਧਾ ਬਣਾਇਆ, ਧਾਗਾ ਆਪਣੇ ਵੱਲ ਕੀਤਾ, ਦੁਬਾਰਾ ਫੇਰ ਇਹਨਾਂ ਨੂੰ ਸਿੱਧਾ ਬਣਾਤਾ, ਤਾਂ ਤਿੰਨ ਤੋਂ ਤਿੰਨ ਕੁੰਡੇ ਇਹ ਬਣ ਗਏ। ਇਸ ਤਰ੍ਹਾਂ ਦੋ ਕੁੰਡਿਆਂ ਨੂੰ ਸਿਲਾਈ 'ਤੇ ਲੈ ਕੇ ਉਹਨਾਂ ਦਾ ਆਪਾਂ ਮੂੰਹ ਘੁਮਾ ਲੈਣਾ, ਇੱਕ ਕੁੰਡਾ ਫਿਰ ਉਹਨਾਂ ਨਾਲ ਹੋਰ ਲੈ ਲੈਣਾ। ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ 'ਤੇ ਲੈ ਕੇ ਇਸ ਤਰ੍ਹਾਂ ਧਾਗਾ ਆਪਣੇ ਵੱਲ ਫੇਰ ਕਰਕੇ ਇੱਕ ਵਾਰ ਇਹਨਾਂ ਨੂੰ ਫੇਰ ਸਿੱਧਾ ਹੀ ਬਣਾ ਦਾਂਗੇ। ਠੀਕ ਹੈ, ਇਸੇ ਤਰ੍ਹਾਂ ਹੀ ਆਪਾਂ ਇਹ ਜਿਹੜੀ ਪੂਰੀ ਸਿਲਾਈ ਆ, ਤੀਜੀ ਸਿਲਾਈ ਆ, ਕੰਪਲੀਟ ਕਰਾਂਗੇ। ਚਾਰ ਸਿਲਾਈਆਂ ਦਾ ਹੀ ਇਹ ਫਰੈਂਡ ਡਿਜ਼ਾਈਨ ਹੈਗਾ। ਉਹ ਸੌਰੀ, ਇਸ ਤਰ੍ਹਾਂ ਸਿਲਾਈ 'ਤੇ ਲੈ ਕੇ ਇਹਨਾਂ ਦਾ ਮੂੰਹ ਘੁਮਾਉਣਾ ਇੱਧਰ।
ਇਹਨਾਂ ਨਾਲ ਇੱਕ ਕੁੰਡਾ ਆਪਾਂ ਨੇ ਹੋਰ ਲੈ ਲੈਣਾ ਇਸ ਤਰੀਕੇ ਨਾਲ। ਇੱਕ ਵਾਰ ਇਹਨੂੰ ਆਪਾਂ ਹੋਰ ਸਿੱਧਾ ਬਣਾਵਾਂਗੇ ਧਾਗਾ ਆਪਣੇ ਵੱਲ ਕਰਕੇ, ਤਾਂ ਆਪਣੇ ਕੋਲ ਇਹ ਤਿੰਨ ਤੋਂ ਤਿੰਨ ਕੁੰਡੇ ਹੀ ਬਣ ਗਏ। ਠੀਕ ਹੈ ਜੀ। ਲਾਸਟ ਵਿੱਚ ਆਪਣੇ ਕੋਲ ਇੱਕ ਕੁੰਡਾ ਵਾਧੂ ਹੈ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ, ਐ ਸਟਿਚ ਵਾਲਾ ਉਹਨੂੰ ਆਪਾਂ ਉਲਟਾ ਬਣਾ ਲਾਂਗੇ। ਠੀਕ ਹੈ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਤਾਂ ਦੇਖੋ ਜੀ, ਡਿਜ਼ਾਈਨ ਦੀ ਚੌਥੀ ਸਿਲਾਈ ਹੈ। ਬੈਕ ਸਾਈਡ ਤੋਂ ਪਹਿਲਾ ਕੁੰਡਾ ਆਪਾਂ ਨੇ ਉਤਾਰ ਲੈਣਾ ਆ, ਧਾਗਾ ਆਪਣੇ ਵੱਲ ਕਰ ਲੈਣਾ। ਚੌਥੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਆਪਾਂ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਜਿਹੜੇ ਆਪਾਂ ਨੇ ਤਿੰਨ ਤੋਂ ਤਿੰਨ ਕੁੰਡੇ ਬਣਾਏ ਆ, ਉਹਨਾਂ ਨੂੰ ਵੀ ਪੁੱਠਾ ਹੀ ਬਣਾਉਣਾ ਕੱਲਾ ਕੱਲਾ ਕਰਕੇ ਇਸ ਤਰੀਕੇ ਨਾਲ। ਇਸ ਤਰ੍ਹਾਂ ਸਾਰੇ ਕੁੰਡਿਆਂ ਨੂੰ ਆਪਾਂ ਪੁੱਠਾ ਹੀ ਬਣਾ ਕੇ ਸਿਲਾਈ ਜਿਹੜੀ ਕੰਪਲੀਟ ਕਰਾਂਗੇ ਚੌਥੀ। ਠੀਕ ਹੈ। ਇਸ ਤਰੀਕੇ ਨਾਲ ਦੇਖੋ ਜੀ, ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਜਿਹੜਾ ਡਿਜ਼ਾਈਨ ਆਪਣਾ ਬਣ ਗਿਆ। ਹੁਣ ਦੁਬਾਰਾ ਫੇਰ ਤੁਸੀਂ ਪਹਿਲੀ ਸਿਲਾਈ ਤੋਂ ਹੀ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਪਹਿਲਾ ਕੁੰਡਾ ਆਪਾਂ ਨੇ ਉਤਾਰ ਲੈਣਾ ਤੇ ਪਹਿਲੀ ਸਿਲਾਈ ਦੇ ਵਿੱਚ ਜਿੱਦਾਂ ਆਪਾਂ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਨਾ ਹੈ ਇਸ ਤਰੀਕੇ ਨਾਲ। ਜਦੋਂ ਤੁਸੀਂ ਇਹੀ ਚਾਰ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ ਤਾਂ ਜਿਹੜਾ ਤੁਹਾਡਾ ਡਿਜ਼ਾਈਨ ਆ ਇਸ ਤਰ੍ਹਾਂ ਦਾ ਬਣਦਾ ਜਾਊਗਾ। ਤੁਹਾਨੂੰ ਮੈਂ ਬਣਿਆ ਹੋਇਆ ਡਿਜ਼ਾਈਨ ਦਿਖਾਉਣੀ ਆ। ਦੇਖੋ, ਬਾਕੀ ਤਾਂ ਥੰਬਨੇਲ ਦੇਖ ਕੇ ਹੀ ਪਤਾ ਲੱਗ ਜਾਂਦਾ। ਇਹ ਡਿਜ਼ਾਈਨ ਆਪਣਾ ਜਿਹੜਾ ਇਸ ਤਰ੍ਹਾਂ ਦਾ ਬਣਦਾ ਜਾਊਗਾ। ਇੱਧਰ ਹੀ ਮੈਂ ਸਾਈਡ ਤੇ ਪੱਟੀ ਬਣਾਈ ਹੋਈ ਹੈ ਤੇ ਬਾਕੀ ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਬਣਦਾ ਜਾਊਗਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਲਿਓ। ਇਸ ਤਰ੍ਹਾਂ ਦਾ ਇਹ ਆਪਣਾ ਡਿਜ਼ਾਈਨ ਜਿਹੜਾ ਬਣਦਾ ਜਾਊਗਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਜੇਕਰ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਕਿਸੇ ਨਵੇਂ ਵੀਡੀਓ ਦੇ ਨਾਲ। Thank you.